ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਚਾਰ ਮੱਝਾਂ, ਇੱਕ ਤਾਜੀ ਸੂਈ ਵੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਕਾਲਾ ਵੀਰੇ।
ਪਿੰਡ?
ਚੀਮਾ ਜੋਧਪੁਰ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਮੱਝ ਦੀ ਪਹਿਲੀ ਜਾਣਕਾਰੀ ਵੀ।
ਵੀਰੇ, ਹਰਿਆਣੇ ਚੋਂ ਮਹੀਆਂ ਲੈਤੀਆਂ, ਰਾਤ ਹੀ ਆਈਆਂ ਨੇ ਮਹੀਆਂ।
ਹਾਂਜੀ।
20 ਕੁ ਮਿੰਟ ਹੋ ਗਏ, ਅੱਧਾ ਘੰਟਾ ਸੂਈ ਨੂੰ।
ਹਾਂਜੀ।
ਹਾਂਜੀ।
ਤੇ ਦੁੱਧ?
ਪਹਿਲੇ ਸੂਏ ਮੈਂ ਦੁੱਧ 18 ਕਿਲੋ ਦਿੱਤਾ ਵੀਰੇ।
ਤੇ ਬੱਚਾ?
ਬੱਚਾ ਕੱਟਾ ਮਗਰ।
ਹੁਣ ਸੂਆ?
ਸੂਆ ਦੂਜਾ ਵੀਰੇ।
ਠੀਕ ਹੈ। ਰੇਟ?
ਰੇਟ ਫੋਨ ਤੇ ਕਰਾਂਗੇ ਵੀਰੇ।
ਰੇਟ ਫੋਨ ਤੇ, ਠੀਕ ਹੈ। ਹਾਂਜੀ ਬਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਦੂਜੀ ਮੱਝ ਵੀਰੇ ਤੀਜਾ ਸੂਆ ਗਈ।
ਹਾਂਜੀ।
ਦੁੱਧ 9-10 ਕਿਲੋ ਤਿਆਰ ਆ ਵੀਰੇ।
ਤੇ ਬੱਚਾ?
ਬੱਚਾ ਕੱਟੀ ਆ ਮਗਰ, ਹਫਤਾ ਹੋ ਗਿਆ ਸੂਈ ਨੂੰ।
ਹਫਤਾ ਹੋਇਆ। ਤੇ ਚਵਾਈ ਹੋ ਗਈ ਵੀਰੇ ਹੁਣ?
ਹਾਂ ਵੀਰੇ, ਚਵਾਈ ਹੋ ਗਈ, ਤੁਸੀਂ ਲੇਟ ਹੋ ਗਏ ਚੋਣ ਆਉਣ ਕਰਨੀ ਵੀਰੇ, ਤਾਂ ਕਰਕੇ ਚਵਾਈ ਕਰਤੀ ਠੀਕ ਠੀਕ ਕੇ ਮਾ ਬਾਈ ਕਈ ਵਾਰ ਨਾ ਆਉਣ।
ਠੀਕ ਹੈ ਵੀਰੇ, ਮੈਂ ਲੇਟ ਹੋ ਗਿਆ ਥੋੜ੍ਹਾ ਜੀ। ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਚੈੱਕ ਕਰੋ, ਕੱਦ ਵੱਡਾ ਸੁੱਖ ਨਾਲ ਕਰਮਾਂ ਵਾਲੀ ਦਾ ਸੋਹਣਾ, ਚਾਹੇ ਦੋ ਡੰਗ ਚੁੱਕ ਲੈ ਜੀ ਵੀ।
ਚਾਹੇ 10 ਟਾਈਮ ਚੋਵੇ ਵੀਰੇ।
ਠੀਕ ਹੈ ਜੀ। ਹਾਂਜੀ ਬਾਈ, ਅਗਲੀ ਦੀ ਦੱਸੋ ਜਾਣਕਾਰੀ, 2 ਨੰਬਰ ਦੀ।
ਇਹਦੇ ਥੱਲੇ ਵੀਰੇ 15 ਕਿਲੋ ਦੁੱਧ ਆ ਵੀਰੇ।
ਹਾਂਜੀ। ਤੇ ਬੱਚਾ?
ਹਾਂਜੀ। ਬੱਚਾ ਕੱਟਾ ਮਗਰ ਵੀਰੇ।
ਇਹਦੀ ਵੀ ਚਵਾਈ ਹੋ ਗਈ?
ਹਾਂਜੀ ਵੀਰੇ।
ਠੀਕ ਹੈ। 3 ਨੰਬਰ ਵੀਰੇ?
3 ਨੰਬਰ ਵੀਰੇ 15 ਕਿਲੋ ਦੁੱਧ ਆ ਮੈਂ ਥੱਲੇ।
ਹਾਂਜੀ।
ਚਾਹੇ 10 ਟਾਈਮ ਚੋਵੇ ਅਗਲਾ, ਮਗਰ ਕੱਟੀ ਆ।
ਤੇ ਰੇਟ ਭਰਾ?
ਰੇਟ ਫੋਨ ਤੇ ਕਰਾਂਗੇ ਵੀਰੇ।
ਰੇਟ ਫੋਨ ਤੇ, ਮਗਰ ਕੱਟੀ। ਇਹਦਾ ਵੀ ਰੇਟ ਬਾਈ ਫੋਨ ਤੇ?
ਹਾਂਜੀ ਵੀਰੇ।
ਠੀਕ ਲੋ ਭਰਾ, ਬਾਈ ਜੀ ਨਾਲ ਜ਼ਰੂਰ ਕਰਨਾ ਮੀਟਿੰਗ।
ਇਹਦਾ ਰੇਟ 1.10 ਹੈ ਵੀਰੇ।
ਠੀਕ ਹੈ। ਇਹਦਾ 1,10,000।
ਹਾਂਜੀ।
ਠੀਕ ਹੈ ਜੀ। ਹਾਂਜੀ, ਇੱਧਰ ਆ ਜਾਓ ਬਾਈ।
ਬਈ ਕੱਟੀ।
ਕੱਟੀ ਦੀ?
ਹਾਂ, ਕੱਟੀ ਦਾ 25,000 ਰੁਪਏ ਵੀਰੇ।
25,000।
ਹਾਂਜੀ।
ਤੇ ਚਾਰ ਥਣ ਹੀ ਵੀਰੇ?
ਹਾਂਜੀ, ਇਹ ਵੀ ਰਾਤ ਹਰਿਆਣੇ ਚ ਗਈ ਹੈ ਬਈ।
ਠੀਕ ਹੈ ਜੀ। ਇਹਦਾ 25,000 ਰੇਟ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye.